ਤੇ ਪਹੁੰਚੇ ਤੇ ਬੇੜੇਦਾਰ ਜਿਹੜੇ ਲਾਲਚੀ ਲੋਕ ਸਨ, ਅੱਗੇ ਭੱਜ ਭੱਜ ਕੇ ਆਏ। ਐ ਸੱਚੇ ਪਾਤਸ਼ਾਹ, ਮੇਰਾ ਬੇੜਾ ਬੜਾ ਸੁੰਦਰ ਹੈ, ਬੜਾ ਹੈ, ਮੈਂ ਆਪਣੀਆਂ ਝੰਡੀਆਂ ਲਾਈਆਂ, ਦਲੀਚੇ ਨਵੇਂ ਵਿਛਾਏ ਨੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਸਥਾਨਾਂ ਦੇ ਉੱਤੇ ਇਸ ਸਮੇਂ ਦੇ ਵਿੱਚ ਕਾਰ ਪਾਰਕਿੰਗ ਦੇ ਲਈ ਜੋ ਲੈਂਟਰ ਪੈ ਰਿਹਾ ਹੈ, ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਸਥਾਨਾਂ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨ। ਅੱਜ ਐਤਵਾਰ ਹੈ ਤੇ ਜਿਨ੍ਹਾਂ ਕੋਲ ਵੀ ਸਮਾਂ ਹੋਵੇ, ਵੱਧ ਤੋਂ ਵੱਧ ਸੰਗਤਾਂ ਹੱਥੀਂ ਸੇਵਾ ਜਿਹੜੀ ਹੈ ਉਹ ਆਣ ਕੇ ਇੱਥੇ ਕਰਨ ਦੀ ਕਿਰਪਾਲਤਾ ਕਰੇ। ਦਿੱਲੀ ਵਾਲੇ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਤੋਂ ਪਰਥਾਏ ਬਾਬਾ ਕੁਲਦੀਪ ਸਿੰਘ ਜੀ, ਬਾਬਾ ਸੁਖਦੇਵ ਸੁਖਦੇਵ ਸਿੰਘ ਜੀ, ਡਿੰਪਲ ਮੋਟਾ ਬਾਬਾ ਜੀ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਲੈਂਟਰ ਪੈ ਰਿਹਾ ਏ। ਸੋ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਚੜ੍ਹ ਕੇ ਸੇਵਾ ਕਰਨ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਜਥੇਦਾਰ ਬਾਬਾ ਬਚਨ ਸਿੰਘ ਜੀ, ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋਈ ਵਰ ਦਿੱਤਾ ਜੀ। ਉਹਨਾਂ ਦੇ ਸਥਾਨ ਦੇ ਉੱਤੇ ਇੱਕ ਸੌ ਪੰਜ ਕਮਰਿਆਂ ਦੀ ਜਿਹੜੀ ਸਰਾਂ, ਐਨ ਆਰ ਆਈ ਸਰਾਂ ਦੀ ਸੇਵਾ ਚੱਲ ਰਹੀ। ਨਾਲ ਹੀ ਗੁਰਦੁਆਰਾ ਭਵਾਨਗੜ੍ਹ ਸਾਹਿਬ ਨੌ- ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ ਜਿੱਥੇ, ਉਹਦੀ ਸੇਵਾ ਚੱਲ ਰਹੀ। ਗੁਰੂ ਤੇਗ ਬਹਾਦਰ ਜੀ ਦੇ ਅਹ ਕੋਟ ਸਾਹਿਬ, ਹਰਮੰਦਰ ਸਾਹਿਬ, ਨਾਲ ਹੀ ਬਾਬਾ ਗੁਰਦਿੱਤਾ ਜੀ ਦੇ ਬੈਕ ਸਾਈਡ ਤੇ ਇੱਕ ਆਪਾਂ ਇੱਕ ਸੌ ਪੰਤਾਲੀ ਫੁੱਟ ਤੇ ਅਹ ਢਾਈ ਸੌ ਫੁੱਟ ਲੰਬਾਈ, ਇੱਕ ਸੌ ਪੰਤਾਲੀ ਫੁੱਟ ਚੌੜਾਈ, ਜਿਹਦਾ ਅੱਜ ਲੈਂਟਰ ਪਾ ਰਹੇ ਆ ਦਰਬਾਰ ਸਾਹਿਬ ਦੇ ਬੈਕ ਸਾਈਡ ਤੇ। ਇਹਦੇ ਵਾਸਤੇ ਵੀ ਸੰਗਤ, ਜਿਵੇਂ ਹੋਲੇ ਮਹੱਲੇ ਦੇ ਸੰਗਤ ਗੱਡੀਆਂ ਦਾ ਰਸ਼ ਹੋ ਜਾਂਦਾ ਸੀ ਤੇ ਐਤਵਾਰ ਨੂੰ ਬੜਾ ਸੰਗਤ ਦਾ ਰਸ਼ ਹੋ ਜਾਂਦਾ ਸੀ ਤੇ ਸੰਗਰਾਂਦ ਨੂੰ ਬੜੀ ਦਿੱਕਤ ਆਉਂਦੀ ਸੀ ਗੱਡੀਆਂ ਦੀ, ਉਹਦੀ ਪਾਰਕਿੰਗ ਵਾਸਤੇ ਆਪਾਂ ਅੱਜ ਪਾਰਕਿੰਗ ਦਾ ਲੈਂਟਰ ਪਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਬਾਬਾ ਗੁਰਦਿੱਤਾ ਜੀ ਦਾ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਾਰ ਮੰਗਿਆ ਸੋ ਵਾਰ ਦਿੱਤਾ ਜੀ। ਆ ਪਿਛਲੇ ਦਿਨ ਇਹ ਰਸਤਾ ਸਾਡਾ ਬਹਿ ਗਿਆ ਤਾਂ ਉਹਦੇ ਕਰਕੇ ਅਸੀਂ ਮਿੱਟੀ ਪਾ ਕੇ ਇਹ ਪਾਰਕਿੰਗ ਵੀ ਬਣਾਈ ਹੈ। ਗੱਡੀਆਂ ਦੀ ਬਹੁਤ ਔਖੀ ਹੁੰਦੀ ਹੈ ਐਤਵਾਰ ਤੇ ਸੰਗਰਾਂਦ ਨੂੰ। ਤੇ ਅੱਜ ਅਸੀਂ ਇਹਦਾ ਲੈਂਟਰ ਪਾ ਰਹੇ, ਤਕਰੀਬਨ ਇਹ ਸਾਡਾ ਦੋ ਹਜ਼ਾਰ ਸਕੁਅਰ ਫੁੱਟ ਏਰੀਆ ਬਣਦਾ ਹੈ ਤੇ ਅਸੀਂ ਲੈਂਟਰ ਵੀ ਇਹਦਾ ਵਧੀਆ ਗਿੱਠ ਗਿੱਠ ਇੰਚ ਚੱਕ ਕੇ ਪਾ ਰਹੇ ਆ। ਤੇ ਸਾਡੇ ਕੋਲ ਸੰਗਤ ਇਲਾਕੇ ਦੀ ਬਹੁਤ ਘੱਟ ਆਈ ਹੈ। ਅਸੀਂ ਚਾਹੁੰਦੇ ਸੰਗਤ ਸਾਡੀ ਇੱਥੇ ਵੱਧ ਤੋਂ ਵੱਧ ਲੋਕ ਨੌਜਵਾਨ ਪੁੱਜਣ, ਜਾਂ ਜੋ ਸਾਡੀਆਂ ਤਿੰਨ ਮਸ਼ੀਨਾਂ ਲੱਗੀਆਂ ਵਾ ਸੀਮੈਂਟ ਰਲਾਉਣ ਵਾਲੀਆਂ, ਪਰ ਸਾਡੇ ਕੋਲ ਸੇਵਾਦਾਰ ਬਹੁਤ ਘੱਟ ਹੈ। ਅੱਜ ਹੀ ਰਾਤ ਤੱਕ ਇਹ ਕੰਪਲੀਟ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।